ਗੌੜੀ ਮਹੱਲਾ ਤੀਜਾ ਮਾਇਆ ਸਾਰੇ ਸਬਲ ਵਰਤੈ ਜੀਉ ਕਿਉ ਕਰ ਦੁੱਤਰ ਤਰਿਆ ਜਾਏ RAM ਨਾਮ ਕਰ ਗੋਹਿ ਥਾ ਜੀਉ ਸ਼ਬਦ ਖੇਵਟ ਵਿੱਚ ਪਾਏ ਸ਼ਬਦ ਖੇਵਟ ਵਿੱਚ ਪਾਏ ਹਰ ਆਪ ਲੰਘਾਏ ਇਨ ਬਿਦ ਦੁੱਤਰ ਤਰੀਏ ਗੁਰਮੁਖ ਭਗਤ ਪ੍ਰਾਪਤ ਹੋਵੇ ਜੀਵਤਿਆਂ ਇਉ ਮਰੀਏ ਕਿਨ ਮਹਿ ਰਾਮ ਨਾਮ ਕਿਲ ਵਿਖ ਕਾਟੇ ਭਏ ਪਵਿੱਤ ਸਰੀਰਾ ਨਾਨਕ ਰਾਮ ਨਾਮ ਨਿਸਤਾਰਾ ਕੰਚਨ ਭਏ ਮਨੂਰਾ ਇਸਤਰੀ ਪੁਰਖ ਕਾਮ ਵਿਆਪੇ ਜੀਉ ਰਾਮ ਨਾਮ ਕੀ ਬਿਦ ਨਹੀਂ ਜਾਣੀ ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ ਧੂਬ ਮੋਏ ਬਿਨ ਪਾਣੀ ਧੂਬ ਮੋਏ ਬਿਨ ਪਾਣੀ ਗਤ ਨਹੀਂ ਜਾਣੀ ਹਉ ਮੈਂ ਧਾਤ ਸੰਸਾਰੀ ਜੋ ਆਇਆ ਸੋ ਸਭ ਕੋ ਜਾਸਤੀ ਉਭਰੇ ਗੁਰ ਵਿਚਾਰੇ ਗੁਰਮੁਖ ਹੋਵੇ RAM ਨਾਮ ਵਖਾਣ ਆਪ ਤਰੈ ਕਉਲ ਤਾਰੇ ਨਾਨਕ ਨਾਮ ਵਸੈ ਘਟ ਅੰਤਰ ਗੁਰਮਤਿ ਮਿਲੇ ਪਿਆਰੀ RAM ਨਾਮ ਬਿਨ ਕੋ ਥਿਰ ਨਾਹੀ ਜੀਉ ਬਾਜੀ ਹੈ ਸੰਸਾਰਾ ਧ੍ਰਿੜ ਭਗਤ ਸੱਚੀ ਜੀਉ ਰਾਮ ਨਾਮ ਵਾਪਾਰਾ ਰਾਮ ਨਾਮ ਵਾਪਾਰਾ ਅਗਮ ਅਪਾਰਾ ਗੁਰਮਤੀ ਧਨ ਪਾਈਐ ਸੇਵਾ ਸੁਰਤ ਭਗਤ ਇਹ ਸਾਚੀ ਵਿਚਹੁ ਆਪ ਗੁਆਈਐ ਹਮ ਮਾਤਿਹীন ਮੂਰਖ ਮੁਗਦ ਅੰਦੇ ਸਤਗੁਰ ਮਾਰਗ ਪਾਈ ਨਾਨਕ ਗੁਰਮੁਖ ਸ਼ਬਦ ਸੁਹਾਵੀ ਅਨੰਦਿ ਨ ਹਰ ਗੁਣ ਗਾਏ ਆਪ ਕਰਾਏ ਕਰੇ ਆਪ ਜੀਓ ਆਪੇ ਸ਼ਬਦ ਸواری ਆਪੇ ਸਤਗੁਰ ਆਪ ਸ਼ਬਦ ਜੀਓ ਜੁਗ ਜੁਗ ਭਗਤ ਪਿਆਰੇ ਜੁਗ ਜੁਗ ਭਗਤ ਪਿਆਰੇ ਹਰ ਆਪ ਸواری ਆਪੇ ਭਗਤੀ ਲਾਏ ਆਪੇ ਦਾਨ ਆਪੇ ਬੀਨਾ ਆਪੇ ਸੇਵ ਕਰਾਏ ਆਪੇ ਗੁਣ ਦਾਤਾ ਅਬ ਗੁਣ ਕਾਟੇ ਹਿਰਦੈ ਨਾਮ ਵਸਾਏ ਨਾਨਕ ਸਦ ਬਲੇਹਾਰੀ ਸੱਚੇ ਬਿਟੋ ਆਪੇ ਕਰੇ ਕਰਾਈ ਗਉੜੀ ਮਹੱਲਾ ਤੀਜਾ ਗੁਰ ਕੀ ਸੇਵਾ ਕਰ ਪਿਰਾ ਜਿਓ ਹਰ ਨਾਮ ਧਿਆਏ ਮਨਿਉ ਦੂਰ ਨਾ ਜਾਏ ਪਿਰਾ ਜਿਓ ਕਰ ਬੈਠਿਆ ਹਰ ਪਾਏ ਕਰ ਬੈਠਿਆ ਹਰ ਪਾਏ ਸਦਾ ਚਿਤ ਲਾਏ ਸਹਜੇ ਸਤ ਸੁਭਾਏ ਗੁਰ ਕੀ ਸੇਵਾ ਖਰੀ ਸੁਖ ਖਾਲੀ ਜਿਸਨੂੰ ਆਪ ਕਰਾਈ ਨਾਮੋਂ ਵੀ ਜੇ ਨਾਮੋਂ ਜੰਮੈ ਨਾਮੋਂ ਮਨ ਵਸਾਈ ਨਾਨਕ ਸੱਚ ਨਾਮ ਵਡਿਆਈ ਪੂਰਬ ਲਿਖਿਆ ਪਾਏ ਹਰ ਕਾ ਨਾਮ ਮੀਠਾ ਪਿਰਾ ਜੀਓ ਜਾਂ ਚਾਖਹਿ ਚਿਤ ਲਾਏ ਰਸਨਾ ਹਰ ਰਸ ਚਾਖ ਮੁਈਏ ਜੀਓ ਅਨ ਰਸ ਸਾਧ ਗੁਆਏ ਸਦਾ ਹਰ ਰਸ ਪਾਏ ਜਾਂ ਹਰ ਭਾਈ ਰਸਨਾ ਸ਼ਬਦ ਸੁਹਾਏ ਨਾਮ ਧਿਆਏ ਸਦਾ ਸੁਖ ਪਾਏ ਨਾਮ ਰਹੇ ਲਿਵ ਲਾਏ ਨਾਮੇ ਉਪਜੈ ਨਾਮੇ ਬਿਨਸੈ ਨਾਮੇ ਸੱਚ ਸਮਾਏ ਨਾਨਕ ਨਾਮ ਗੁਰਮਤੀ ਪਾਈਐ ਆਪੇ ਲੈ ਲਵਾਏ ਇਹ ਵਡਾਣੀ ਚਾਕਰੀ ਪਿਰਾ ਜੀਓ ਤਨ ਛੋੜ ਪਰਦੇਸ ਸੁਧਾਏ ਦੂਜਾ ਕਿਨੈ ਸੁਖ ਨਾ ਪਾਉਈ ਪਿਰਾ ਜੀਓ ਵਿਖਿਆ ਲੋਭ ਲੁਭਾਏ ਵਿਖਿਆ ਲੋਭ ਲੁਭਾਏ ਭਰਮ ਭੁਲਾਏ ਉਹ ਕਿਉ ਕਰ ਸੁਖ ਪਾਏ ਚਾਕਰੀ ਵਡਾਣੀ ਖਰੀ ਦੁਖ ਖਾਲੀ ਆਪ ਵੇਚ ਧਰਮ ਗਵਾਏ ਮਾਇਆ ਬੰਧਨ ਟਿਕੈ ਨਾਹੀ ਖਿਨ ਖਿਨ ਦੁਖ ਸੰਤਾਏ ਨਾਨਕ ਮਾਇਆ ਕਾ ਦੁਖ ਕਦੇ ਚੂਕੈ ਜਾਂ ਗੁਰ ਸ਼ਬਦੀ ਚਿਤ ਲਾਏ ਮਨ ਮੁਖ ਮੁਗਦ ਗਵਾਰ ਪਿਰਾ ਜੀਓ ਸ਼ਬਦ ਮਨ ਨਾ ਵਸਾਏ ਮਾਇਆ ਕਾ ਭ੍ਰਮ ਅੰਧ ਪਿਰਾਜੀਓ ਹਰ ਮਾਰਗ ਕਿਉ ਪਾਏ ਕਿਉ ਮਾਰਗ ਪਾਏ ਬਿਨ ਸਤਗੁਰ ਪਾਏ ਮਨ ਮੁਖ ਆਪ ਗਿਣਾਏ ਹਰ ਕੇ ਚੱਕਰ ਸਦਾ ਸੁਹੇਲੀ ਗੁਰ ਚਰਣੀ ਚਿਤ ਲਾਏ ਜਿਸਨੋ ਹਰ ਜਿਓ ਕਰੇ ਕਿਰਪਾ ਸਦਾ ਹਰ ਕੇ ਗੁਣ ਗਾਏ ਨਾਨਕ ਨਾਮ ਰਤਨ ਜਗ ਲਾਹਾ ਗੁਰਮੁਖ ਆਪ ਬੁਝਾਏ ਰਾਗ ਗੌੜੀ ਸੰਤ ਮਹੱਲਾ ਪੰਜਵਾਂ ਏਕ ਓੰਕਾਰ ਸਤਗੁਰ ਪ੍ਰਸਾਦ ਮੇਰੇ ਮਨ ਬੈ ਰਾਗ ਭਇਆ ਜੀਉ ਕਿਉ ਦੇਖਾਂ ਪ੍ਰਵਦਾਤੇ ਮੇਰੇ ਮੀਤ ਸਖਾ ਹਰ ਜੀਉ ਗੁਰਪੁਰਖ ਬਧਾਤੇ ਪੁਰਖੋ ਬਧਾਤਾ ਏਕ ਸ੍ਰੀ ਧਰ ਕਿਉ ਮਿਲਹਿ ਤੁਜੈ ਉਡੀਨੀਆ ਕਰ ਕਰਹਿ ਸੇਵਾ ਸੀਸ ਚਰਣੀ ਮਨ ਆਸ ਦਰਸ ਨਿਮਾਣੀਆਂ ਸਾਸ ਸਾਸ ਨਾ ਘੜੀ ਵਿਸਰੈ ਪਲ ਮੂਰਤ ਦਿਨ ਰਾਤੇ ਨਾਨਕ ਸਾਰੰਗ ਜਿਉ ਪਿਆਸੇ ਕਿਉ ਮਿਲੀਐ ਪ੍ਰਭ ਦਾਤੇ ਇਕ ਬਿਨੋ ਕਰੂੰ ਜਿਉ ਸੁਣ ਕੰਤ ਪਿਆਰੇ ਮੇਰਾ ਮਨ ਤਨ ਮੋਹਿ ਲੀਆ ਜਿਉ ਦੇਖ ਚਲ ਤਤ ਮਾਰੇ ਚਲਤਾ ਤੇ ਮਾਰੇ ਦੇਖ ਮੋਹੀ ਉਦਾਸ ਧਨ ਕਿਉ ਧੀਰੇ ਗੁਣਮント ਨਾਹ ਦਇਆਲ ਬਾਲਾ ਸਰਬ ਗੁਣ ਭਰਪੂਰੇ ਪਿਰ ਦੋਸ਼ ਨਾਹੀ ਸੁਖ ਹੈ ਦਾਤੇ ਹਉ ਵਿਛੜੀ ਬੁਰੀ ਆਰੇ ਬਿਨਵੰਤ ਨਾਨਕ ਦਇਆ ਧਾਰੋ ਕਰ ਆਪੋ ਨਾਹ ਪਿਆਰੇ ਹਉ ਮਾਨੇ ਅਰਪੀ ਸਭ ਤਾਨੇ ਅਰਪੀ ਅਰਪੀ ਸਭ ਦੇਸਾ ਹਉ ਸੇਰੇ ਅਰਪੀ ਤਿਸ ਮੀਤ ਪਿਆਰੇ ਜੋ ਪ੍ਰਭ ਦੇ ਸੰਦੇਸਾ ਅਰਪਿਆ ਤਾਂ ਸੀਸ ਸੁਥਾਨ ਗੁਰ ਪਹਿ ਸੰਗ ਪ੍ਰਭੂ ਦਿਖਾਇਆ ਖਿਨ ਮਾਹੇ ਸਗਲਾ ਦੁੱਖ ਮਿਟਿਆ ਮਨਹੁ ਚਿੰਦਿਆ ਪਾਇਆ ਦਿਨ ਰੈਣ ਰਲੀਆਂ ਕਰੈ ਕਾਮਣ ਮਿਟੇ ਸਗਲ ਅੰਦੇਸਾ ਬਿਨਵੰਤ ਨਾਨਕ ਕੰਤ ਮਿਲਿਆ ਲੋੜ ਤੇ ਹਮ ਜੈਸਾ ਮੇਰਾ ਮਨ ਆਨੰਦ ਭਇਆ ਜਿਉ ਵਜੀਵਾਧਾਈ ਕਰ ਲਾਲ ਆਇਆ ਪਿਆਰਾ ਸਭ ਤਿਖਾ 부ਝਾਈ ਮਿਲਿਆ ਤਾਂ ਲਾਲ ਗੋਪਾਲ ਠਾਕੁਰ ਸਖੀ ਮੰਗਲ ਲਗਾਇਆ ਸਭ ਮੀਤ ਬੰਦਪ ਹਰਖੇ ਉਪਜਿਆ ਦੂਤ ਥਾਂ ਗਵਾਇਆ ਅਨਹਤ ਵਾਜੇ ਵਜਹਿ ਘਰਮਹਿ ਪਿਰ ਸੰਗ ਸੀਜ ਵਿਛਾਈ ਬੇਨਵੰਤ ਨਾਨਕ ਸਹਿਜ ਰਹਿ ਹਰ ਮਿਲਿਆ ਕੰਤ ਸੁਖਦਾਈ ਗੌੜੀ ਮਹੱਲਾ ਪੰਜਵਾ ਮੋਹਨ ਤੇਰੇ ਊਚੇ ਮੰਦਰ ਮਹਿਲ ਅਪਾਰਾ ਮੋਹਨ ਤੇਰੇ ਸੋਹਣ ਦਵਾਰ ਜੀਓ ਸੰਤ ਧਰਮਸਾਲਾ ਧਰਮਸਾਲ ਅਪਾਰ ਦੈ ਆਰ ਠਾਕੁਰ ਸਦਾ ਕੀਰਤਨ ਗਾਵੇਹ ਜਹ ਸਾਧ ਸੰਤ ਇਕੱਤਰ ਹੋਵਹਿ ਤਹਾ ਤੁਜੈ ਧਿਆਵਹਿ ਕਰ ਦਇਆ ਮਯਾ ਦਇਾਲ ਸੁਆਮੀ ਹੋ ਹੋ ਦੀਨ ਕਿਰਪਾ ਦਾ ਬਿਨਵੰਤ ਨਾਨਕ ਦਰਸ ਪਿਆਸੀ ਮਿਲ ਦਰਸਨ ਸੁਖ ਸਾਰਾ ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ ਮੋਹਨ ਤੂੰ ਮਨਹਿ ਏਕ ਜੀ ਅਵਰ ਸਭ ਰਾਲੀ ਮਨਹਿ ਤਾਂ ਏਕ ਅਲੇਖ ਠਾਕੁਰ ਜਿਨ ਹੈ ਸਭ ਕਲ ਧਾਰੀਆ ਤੁਧ ਬਚਨ ਗੁਰ ਕੈ ਵਸ ਕੀਆ ਆਦ ਪੁਰਖ ਬਨਵਾਰੀਆ ਤੂੰ ਆਪ ਚੱਲਿਆ ਆਪ ਰਹਿਆ ਆਪ ਸਭ ਕਲ ਧਾਰੀਆ ਬਿਨਵੰਤ ਨਾਨਕ ਪੈਜ ਰਖੋ ਸਭ ਸੇਵਕ ਸਰਨ ਤੁਮਾਰੀਆ ਮੋਹਨ ਤੁਧ ਸਤ ਸੰਗਤ ਧਿਆਵੇ ਦਰਸ ਧਿਆਨਾ ਮੋਹਨ ਜਮ ਨੇੜ ਨ ਆਵੇ ਤੁਦ ਜਪਹਿ ਨਿਧਾਨਾ ਜਮ ਕਾਲ ਤਿਨ ਕੋ ਲਗੈ ਨਾਹੀ ਜੋ ਇਕ ਮਨ ਧਿਆਵੇ ਮਨ ਬਚਨ ਕਰਮ ਜੇ ਤੁਦ ਅਰਾਧ ਹੈ ਸੇ ਸਭੇ ਫਲ ਪਾਵਹਿ ਮਲ ਮੂਤ ਮੂੜ ਜੇ ਮੁਗਧ ਹੋਤੇ ਸੇ ਦੇਖ ਦਰਸ ਸੁ ਗਿਆਨਾ ਬਿਨ ਮੰਤ ਨਾਨਕ ਰਾਜ ਨਿਹਚਲ ਪੂਰਨ ਪੁਰਖ ਭਗਵਾਨਾ ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ ਮੋਹਨ ਪੁੱਤਰ ਮੀਤ ਭਾਈ ਕੁਟੰਬ ਸਬ ਤਾਰੇ ਤਾਰਿਆ ਜਹਾਨ ਲਹਿਆ ਅਬਮਾਨ ਜਿੰਨੀ ਦਰਸ਼ਨ ਪਾਇਆ ਜਿੰਨੀ ਤੁਧਨੋ ਧਨ ਕਹਿਆ ਤਿੰਨ ਜਮ ਨੇੜ ਨ ਆਇਆ ਬੇਅੰਤ ਗੁਣ ਤੇਰੇ ਕਥੇ ਨ ਜਾਹੀ ਸਤਗੁਰੂ ਪੁਰਖ ਮਰਾਰੀ ਬਿਨ ਮੰਤ ਮਾਨਕ ਟੇਕ ਰਾਖੀ ਜਿਤ ਲਗ ਤਰਿਆ ਸੰਸਾਰੇ ਗੌੜੀ